ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ ਤੀਜਾ। ਹਰ ਜੀਉ ਤੁਧਨੋ ਸਦਾ ਸਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ। ਇਕ ਪਲ ਖਿਨ ਵਿਸਰੈ ਤੂੰ ਸੁਆਮੀ, ਜਾਣੋ ਬਰਸ ਪਚਾਸਾ। ਮਹਾਰਾਜ ਕਹਿਣ ਲੱਗੇ, ਪਿਆਰੇ ਪ੍ਰਭੂ ਮਿਹਰ ਕਰ, ਜਿਤਨਾ ਚਿਰ ਮੇਰੇ ਸਰੀਰ 'ਚ ਜਿੰਦ ਹੈ ਮੈਂ ਤੈਨੂੰ ਜਪਦਾ ਰਹਾਂ, ਇੱਕ ਪਲ ਵੀ ਤੂੰ ਮੈਨੂੰ ਨਾ ਵਿਸਰੇ। ਜੇ ਵਿਸਰੇ ਤੇ ਮੈਂ ਸਮਝਾਂ 50 ਸਾਲ ਬੀਤ ਗਏ ਨੇ। ਹਮ ਮੂੜ ਮੁਗਧ ਸਦਾ ਸੇ ਪਾਈ, ਗੁਰ ਕੈ ਸ਼ਬਦ ਪਰਗਾਸਾ। ਹੇ ਭਾਈ, ਅਸੀਂ ਸਦਾ ਤੋਂ ਮੂਰਖ ਅਣਜਾਣ ਤੁਰੇ ਆ ਰਹੇ ਹਾਂ ਤੇ ਗੁਰੂ ਦੀ ਸ਼ਬਦ ਦੀ ਬਰਕਤ ਨਾਲ ਹੀ ਸਾਡੇ ਜੀ ਅੰਦਰ ਚਾਨਣ ਹੁੰਦਾ। ਹਰ ਜੀਉ ਤੁਮ ਆਪੇ ਦੇਹੁ ਬੁਝਾਈ, ਹਰ ਜਿਉ ਤੁਧ ਵਿਟੋਂ ਵਾਰਿਆ, ਸਦਹੀ ਤੇਰੇ ਨਾਮ ਵਿਟੋ ਬਲ ਜਾਈ। ਰਹਾਉ। ਹੇ ਪ੍ਰਭੂ ਜੀ, ਤੂੰ ਆਪ ਹੀ ਆਪਣਾ ਨਾਮ ਜਪਾਣ ਦੀ ਸਮਝ ਬਖਸ਼। ਹੇ ਪ੍ਰਭੂ, ਮੈਂ ਤੇਰੇ ਤੋਂ ਸਦਕੇ ਜਾਵਾਂ, ਮੈਂ ਤੇਰੇ ਨਾਮ ਤੋਂ ਕੁਰਬਾਨ ਜਾਵਾਂ। ਰਹਾਉ। ਹਮ ਸ਼ਬਦ ਮੋਏ ਸ਼ਬਦ ਮਾਰ ਜਿਵਾਲੇ ਪਾਈ, ਸ਼ਬਦੇ ਹੀ ਮੁਕਤ ਪਾਈ। ਸ਼ਬਦੇ ਮਨ ਤਨ ਨਿਰਮਲ ਹੋਆ, ਹਰ ਵਸਿਆ ਮਨ ਆਈ। ਹੇ ਭਾਈ, ਅਸੀਂ ਜੀਵ ਗੁਰੂ ਦੇ ਸ਼ਬਦ ਰਾਹੀਂ ਹੀ ਵਿਕਾਰਾਂ ਵੱਲੋਂ ਮਰ ਸਕਦੇ ਹਾਂ ਤੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਮਨ ਮਰ ਕੇ ਆਤਮਿਕ ਜੀਵਨ ਮਿਲਦਾ ਹੈ। ਹੇ ਭਾਈ, ਗੁਰੂ ਦੇ ਸ਼ਬਦ ਜੁੜਿਆ ਹੀ ਵਿਕਾਰਾਂ ਵੱਲੋਂ ਖਲਾਸੀ ਹੁੰਦੀ ਹੈ। ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ। ਤੇ ਗੁਰੂ ਸ਼ਬਦ ਦੇ ਰਾਹੀਂ ਨਾਮ ਦੀ ਦਾਤ ਦੇਣ ਵਾਲਾ, ਜੋ ਸ਼ਬਦ ਵਿੱਚ ਮਨ ਰੰਗਿਆ ਜਾਂਦਾ, ਪਰਮਾਤਮਾ ਵਿੱਚ ਮਨੁੱਖ ਲੀਨ ਹੋ ਜਾਂਦਾ। ਸ਼ਬਦ ਨਾ ਜਾਣੈ ਸੇ ਅੰਨੇ ਮੋਲੇ, ਸੇ ਕਿਤ ਆਏ ਸੰਸਾਰਾ। ਹਰ ਰਸ ਨਾ ਪਾਇਆ ਬਿਰਥਾ ਜਨਮ ਗਵਾਇਆ, ਜਮੈ ਵਾਰੋ ਵਾਰਾ। ਜਿਹੜੇ ਭਾਈ ਸ਼ਬਦ ਨੂੰ ਨਹੀਂ ਪਛਾਣਦੇ, ਸਮਝ ਲਓ ਅੰਨੇ ਬੋਲੇ ਨੇ। ਕੀ ਫਾਇਦਾ ਦੁਨੀਆ ਤੇ ਆਏ ਦਾ, ਉਹਨਾਂ ਨੂੰ ਪ੍ਰਭੂ ਦੇ ਨਾਮ ਦਾ ਰਸ ਆਉਂਦਾ ਹੀ ਨਹੀਂ, ਉਹ ਜੰਮਦੇ ਮਰਦੇ ਖੁਆਰ ਹੁੰਦੇ। ਬਿਸ਼ਟਾ ਕੇ ਕੀੜੇ ਬਿਸ਼ਟਾ ਮਾਹਿ ਸਮਾਣੇ, ਮਨਮੁਖ ਮੁਗਧ ਗੁਬਾਰਾ। ਉਹ ਵਿਸ਼ਟਾ ਦੇ ਕੀੜੇ ਨੇ ਮਹਾਰਾਜ ਕਹਿਣ ਲੱਗੇ, ਵਿਸ਼ਟਾ ਵਿੱਚ ਹੀ ਉਹ ਖੱਪੇ ਰਹਿੰਦੇ ਨੇ। ਆਪੇ ਕਰ ਵੇਖੈ ਮਾਰਗ ਲਾਏ ਪਾਈ, ਤਿਸ ਬਿਨ ਅਵਰ ਨ ਕੋਈ। ਜੋ ਤੁਰ ਲਿਖਿਆ ਸੋ ਕੋਇ ਨਾ ਮੇਟੈ ਭਾਈ, ਕਰਤਾ ਕਰੇ ਸੋ ਹੋਈ। ਪ੍ਰਭੂ ਆਪ ਹੀ ਜੀਵਾਂ ਨੂੰ ਪੈਦਾ ਕਰਕੇ ਸੰਭਾਲ ਕਰਦਾ, ਆਪ ਹੀ ਸਹੀ ਰਸਤੇ ਤੇ ਪਾਉਂਦਾ। ਕਰਤਾਰ ਜੋ ਕੁਛ ਕਰਦਾ ਉਹੀ ਹੁੰਦਾ ਜੋ ਜੀਵਾਂ ਦੇ ਭਾਗ ਦੇ ਵਿੱਚ ਮੱਥੇ ਦੇ ਲੇਖ ਪਾਈ ਜਿਹੜੇ ਲਿਖੇ ਹੋਏ ਨੇ।
ਨਾਨਕ ਨਾਮ ਵਸਿਆ ਮਨ ਅੰਤਰ, ਅਵਰ ਨਾ ਦੂਜਾ ਪਾਈ। ਹੇ ਨਾਨਕ, ਉਸ ਪ੍ਰਭੂ ਦੀ ਮਿਹਰ ਨਾਲ ਉਸ ਮਨੁੱਖ ਦਾ ਮਨ ਨਾਮ ਵਿੱਚ ਜੁੜਿਆ ਰਹਿੰਦਾ, ਫਿਰ ਕੋਈ ਹੋਰ ਉਹ ਦਾਤ ਮੰਗਣ ਜੋਗਾ ਨਹੀਂ ਰਹਿੰਦਾ। ਸੋਰਠ ਮਹਿਲਾ ਤੀਜਾ। ਗੁਰਮੁਖ ਭਗਤ ਕਰੈ ਪ੍ਰਭ ਪਾਵੈ, ਅਨਦਿਨ ਨਾਮ ਵਖਾਣੇ। ਭਗਤਾਂ ਕੀ ਸਾਰ ਕਰਹਿ ਆਪ ਰਾਖੈ, ਜੋ ਤੇਰੇ ਮਨ ਭਾਣੇ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰ ਕੇ ਭਗਤੀ ਕਰਦੇ ਨੇ। ਹੇ ਪ੍ਰਭੂ, ਭਗਤਾਂ ਦੀ ਸੰਭਾਲ ਤੂੰ ਆਪ ਕਰਦਾ, ਤੂੰ ਆਪ ਉਹਨਾਂ ਦੀ ਰੱਖਿਆ ਕਰਦਾ। ਤੂੰ ਗੁਣ ਦਾਤਾ ਸ਼ਬਦ ਪਛਾਤਾ, ਗੁਣ ਕੈ ਗੁਣੀ ਸਮਾਣੇ। ਤੂੰ ਉਹਨਾਂ ਨੂੰ ਆਪ ਗੁਣ ਬਖਸ਼ਣਾ ਤੇ ਗੁਰੂ ਸ਼ਬਦ ਰਾਹੀਂ ਤੇਰੇ ਨਾਲ ਸਾਂਝ ਪਾਉਂਦੇ ਨੇ। ਮਨ ਮੇਰੇ ਹਰਿ ਜੀਉ ਸਦਾ ਸਮਾਲ, ਅੰਤ ਕਾਲ ਤੇਰਾ ਬੇਲੀ ਹੋਵੈ, ਸਦਾ ਨਿਭੈ ਤੇਰੇ ਨਾਲ ਰਹਾਉ। ਹੇ ਮੇਰੇ ਮਨ, ਪਰਮਾਤਮਾ ਨੂੰ ਸਦਾ ਚੇਤੇ ਕਰਦਾ ਰਹਿ, ਅਖੀਰਲੇ ਸਮੇਂ ਪਰਮਾਤਮਾ ਹੀ ਤੇਰਾ ਮਦਦਗਾਰ ਬਣੇਗਾ, ਪਰਮਾਤਮਾ ਸਦਾ ਤੇਰੇ ਨਾਲ ਸਾਥ ਨਿਭਾਏਗਾ। ਰਹਾਉ। ਦੁਸ਼ਟ ਚੌਕੜੀ ਸਦਾ ਕੂੜ ਕਮਾਵੈ, ਨਾ ਬੂਝੈ ਵਿਚਾਰੇ। ਨਿੰਦਾ ਦੁਸ਼ਟੀ ਤੇ ਕਿਨ ਫਲ ਪਾਇਆ, ਹਰਨਾਕਸ਼ ਨਖੈ ਬਿਦਾਰੇ। ਹੇ ਭਾਈ, ਭੈੜੇ ਮਨੁੱਖ ਸਦਾ ਭੈੜੇ ਹੀ ਕੰਮ ਕਰਦੇ ਨੇ, ਇਹ ਭਾਵੇਂ ਵਿਚਾਰ ਕੇ ਵੇਖ ਲਓ। ਤੇ ਭੈੜੀ ਨਿੰਦਿਆ ਹੋਰ ਜਿੰਨੇ ਭੈੜੇ ਕਰਮ ਨੇ ਚੰਗਾ ਫਲ ਨਹੀਂ ਦੇ ਕੇ ਜਾਂਦੇ। ਸਤ ਸਮਝ ਲਓ, ਫਿਰ ਹਰਨਾਕਸ਼ ਵਾਲਾ ਹੀ ਹਾਲ ਬਣਦਾ। ਪ੍ਰਹਲਾਦ ਜਨ ਸਦ ਹਰ ਗੁਣ ਗਾਵੈ, ਹਰ ਜੀਉ ਲਏ ਉਬਾਰੇ। ਪਰਮਾਤਮਾ ਦਾ ਭਗਤ ਪ੍ਰਹਲਾਦ ਸਦਾ ਪਰਮਾਤਮਾ ਦੇ ਗੁਣ ਹੀ ਗਾਉਂਦਾ ਰਹਿੰਦਾ। ਆਪਸ ਕੋ ਬਹੁ ਭਲਾ ਕਰ ਜਾਣੈ, ਮਨਮੁਖ ਮਤ ਨਾ ਕਾਈ। ਸਾਧੂ ਜਨ ਕੀ ਨਿੰਦਾ ਵਿਆਪੇ, ਜਾਸਨ ਜਨਮ ਗਵਾਈ। ਹੇ ਭਾਈ, ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ, ਮਹਾਰਾਜ ਕਹਿਣ ਲੱਗੇ ਇਹ ਕੋਈ ਬਹੁਤਾ ਸੰਸਾਰ ਸ਼ੋਭਾ ਨਹੀਂ ਖੱਟਦੇ ਤੇ ਮਨਮੁਖ ਹਮੇਸ਼ਾ ਪੱਤ ਗਵਾ ਕੇ ਜਾਂਦੇ ਨੇ ਤੇ ਨੇਕ ਬੰਦਿਆਂ ਦੀ ਨਿੰਦਿਆ ਕਰਨ ਵਿੱਚ ਰੁੱਝੇ ਰਹਿੰਦੇ ਨੇ, ਆਪਣਾ ਜੀਵਨ ਵਿਅਰਥ ਗਵਾਉਂਦੇ ਨੇ। RAM ਨਾਮ ਕਦੇ ਚੇਤੈ ਨਾਹੀ, ਅੰਤ ਗਈ ਪਛੁਤਾਈ। ਪਰਮਾਤਮਾ ਦਾ ਨਾਮ ਕਦੀ ਧਿਆਉਂਦੇ ਨਹੀਂ, ਸਮਝ ਲਓ ਫਿਰ ਖਾਲੀ ਹੱਥ ਹੀ ਜਾਂਦੇ। ਸਫਲ ਜਨਮ ਭਗਤਾਂ ਕਾ ਕੀਤਾ, ਗੁਰ ਸੇਵਾ ਆਪ ਲਾਏ। ਸ਼ਬਦੇ ਰਾਤੇ ਸਹਿਜੇ ਮਾਤੇ, ਅਨਦਿਨ ਹਰ ਗੁਣ ਗਾਏ। ਹੇ ਭਾਈ, ਪਰਮਾਤਮਾ ਆਪ ਹੀ ਭਗਤਾਂ ਦੀ ਜ਼ਿੰਦਗੀ ਕਾਮਯਾਬ ਬਣਾਉਂਦਾ ਹੈ। ਇਸ ਤਰ੍ਹਾਂ ਹਰ ਵੇਲੇ ਪਰਮਾਤਮਾ ਸਿਫਤ ਸਲਾਹ ਕਰਦੇ ਰਹਿੰਦੇ ਨੇ, ਨਾਮ 'ਚ ਜੁੜੇ ਰਹਿੰਦੇ ਨੇ। ਨਾਨਕ ਦਾਸ ਕਹੈ ਬੇਨੰਤੀ, ਹਉ ਲਾਗਾ ਤਿਨ ਕੈ ਪਾਏ। ਨਾਨਕ ਦਾਸ ਬੇਨਤੀ ਕਰਦਾ, ਮਨਾਂ ਭਗਤਾਂ ਦੇ ਚਰਨੀ ਹਮੇਸ਼ਾ ਲੱਗਿਆ ਰਹਿਣਾ। ਸੋਰਠ ਮਹਿਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੰਜ ਆਵੈ। ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਭਾਈ ਉਹ ਮਨੁੱਖ ਗੁਰੂ ਦਾ ਸਿੱਖ ਹੈ, ਗੁਰੂ ਦਾ ਮਿੱਤਰ, ਗੁਰੂ ਦਾ ਰਿਸ਼ਤੇਦਾਰ ਹੈ, ਜਿਹੜਾ ਗੁਰੂ ਦੀ ਰਜ਼ਾ ਵਿੱਚ ਤੁਰਦਾ। ਤੇ ਜਿਹੜਾ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ, ਪ੍ਰਭੂ ਤੋਂ ਵਿਛੜ ਕੇ ਦੁੱਖ ਹੀ ਸਾਰਦਾ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛਤਾਵੈ। ਗੁਰੂ ਦੀ ਸ਼ਰਨ ਤੋਂ ਬਿਨਾਂ ਭਾਈ ਸੁੱਖ ਨਹੀਂ, ਮਨੁੱਖ ਬਸ ਪਛਤਾਉਂਦਾ ਹੀ ਹੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਬਿਖ ਦੁੱਖ ਕਾਟੇ, ਆਪੇ ਮੇਲ ਮਿਲਾਈ। ਰਹਾਉ। ਹੇ ਭਾਈ, ਪਰਮਾਤਮਾ ਦੇ ਭਗਤ ਸੁਖੀ ਜੀਵਨ ਬਤੀਤ ਕਰਦੇ ਨੇ, ਪਰਮਾਤਮਾ ਆਪ ਉਹਨਾਂ ਦੇ ਜਨਮਾਂ ਜਨਮਾਂ ਦੁੱਖ ਪਾਪ ਕੱਟ ਦਿੰਦਾ। ਰਹਾਉ। ਏਕ ਕੁਟੰਬ ਸਭ ਜੀ ਕੇ ਬੰਧਨ ਪਾਏ, ਭਰਮ ਭੁਲਾ ਸੰਸਾਰਾ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਹੇ ਭਾਈ, ਗੁਰੂ ਦੀ ਰਜ਼ਾ 'ਚ ਤੁਰਨ ਤੋਂ ਬਿਨਾਂ ਮਹਾਰਾਜ ਕਹਿਣ ਲੱਗੇ ਪਰਿਵਾਰ ਜਿੰਦ ਵਾਸਤੇ ਨਿਰਾ ਮੋਹ ਦੇ ਬੰਧਨ ਹੀ ਬਣਾਉਂਦਾ, ਤੇ ਗੁਰੂ ਸ਼ਰਨ ਆਉਣ ਤੋਂ ਬਿਨਾਂ ਬੰਧਨ ਟੁੱਟਦੇ ਨਹੀਂ। ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਮੋਹ ਤੇ ਬੰਧਨਾਂ ਤੋਂ ਖਲਾਸੀ ਪਾਉਣ ਦਾ ਰਸਤਾ ਲੱਭ ਲੈਂਦਾ। ਕਰਮ ਕਰੈ ਗੁਰ ਸ਼ਬਦ ਨਾ ਪਛਾਣੈ, ਮਰ ਜਨਮੈ ਵਾਰ ਵਾਰਾ। ਜਿਹੜੇ ਮਨੁੱਖ ਨਿਰੇ ਦੁਨੀਆ ਦੇ ਕਰਮ ਕੰਮ ਧੰਦੇ ਕਰਦੇ ਨੇ, ਗੁਰੂ ਨੂੰ ਸ਼ਬਦ ਨਾਲ ਸਾਂਝ ਨਹੀਂ ਪਾਉਂਦੇ, ਮੁੜ ਮੁੜ ਜੰਮਦੇ ਮਰਦੇ ਨੇ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਇ ਨਾ ਕਿਸੀ ਕੇਰਾ। ਗੁਰਮੁਖ ਮੈਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਹੈ ਭਾਈ, ਮੈਂ ਵੱਟਾ ਹਾਂ, ਇਹ ਧਨ ਮੇਰਾ ਹੈ, ਜੱਗ ਦੇ ਚੁਲਝਿਆ। ਤੇ ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਪਰਮਾਤਮਾ ਸਿਫਤ ਸਲਾਹ ਕਰਦੇ ਨੇ ਤੇ ਪਰਮਾਤਮਾ ਦੀ ਹਜ਼ੂਰੀ 'ਚ ਥਾਂ ਪ੍ਰਾਪਤ ਕਰਦੇ ਨੇ। ਐਥੈ ਬੂਝੈ ਸੋ ਆਪ ਪਛਾਣੈ, ਕਰ ਪ੍ਰਭ ਹੈ ਤਿਸ ਕੇਰਾ। ਹੇ ਭਾਈ, ਜਿਹੜਾ ਮਨੁੱਖ ਜੀਵਨ ਭੇਦ ਸਮਝ ਲੈਂਦਾ, ਉਹ ਆਤਮਿਕ ਪੜਚੋਲ ਕਰਦਾ ਹੈ, ਉਹਨੂੰ ਹੀ ਸੁੱਖ ਮਿਲਦਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਐ। ਹੇ ਭਾਈ, ਗੁਰੂ ਹਰ ਵੇਲੇ ਦਇਆਵਾਨ ਰਹਿੰਦਾ ਤੇ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਕੁਛ ਨਹੀਂ ਮਿਲਦਾ। ਤੇ ਗੁਰੂ ਸਭਨਾਂ ਨੂੰ ਇੱਕੋ ਨਿਗਾਹ ਦੇ ਨਾਲ ਵੇਖਦਾ, ਇੱਕੋ ਵਰਗਾ ਪਿਆਰ ਕਰਦਾ, ਜਿੰਨਾ ਕੋਈ ਉਹਦੇ ਤੇ ਸ਼ਰਧਾ ਭਾਵਨਾ ਰੱਖਦਾ ਉਹਨਾਂ ਕੋ ਫਲ ਮਿਲਦਾ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਏ। ਨਾਨਕ, ਜੇ ਗੁਰੂ ਦੀ ਸ਼ਰਨ ਪੈ ਕੇ ਮਨੁੱਖ ਆਪਣਾ ਆਪ ਦੂਰ ਕਰ ਲਵੇ ਤੇ ਪਰਮਾਤਮਾ ਦਾ ਨਾਮ ਮਨ ਵਿੱਚ ਆ ਵਸਦਾ। ਸੋਰਠ ਮਹਿਲਾ ਤੀਜਾ ਚੌਤੁਕੇ।
ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੀ। ਹੇ ਭਾਈ, ਗੁਰੂ ਦੇ ਰਾਹੀਂ ਸਦਾ ਥਿਰ ਪ੍ਰਭੂ ਦੀ ਭਗਤੀ ਹੋ ਸਕਦੀ ਹੈ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਹਿਰਦੇ 'ਚ ਟਿਕ ਜਾਂਦੀ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਸਦਾ ਸੁੱਖ ਮਾਣਦਾ ਤੇ ਉਸ ਦੀ ਹਉਮੈ ਗੁਰੂ ਸ਼ਬਦ ਰਾਹੀਂ ਮੁੱਕ ਜਾਂਦੀ ਹੈ। ਬਿਨ ਗੁਰ ਸਾਚੇ ਭਗਤ ਨਾ ਹੋਵੇ, ਹੋਰ ਭੂਲੀ ਫਿਰੈ ਇਆਣੀ। ਮਨ ਮੁਖ ਫਿਰੈ ਸਦਾ ਦੁਖ ਪਾਵਹਿ, ਡੂਬ ਮੁਏ ਬਿਨ ਪਾਣੀ। ਸੱਚੇ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਜਿਹੜੀ ਆਨ ਲੁਕਾਈ ਗੁਰੂ ਦੇ ਦਰ ਤੇ ਨਹੀਂ ਆਉਂਦੀ, ਕੁਰਾਹੇ ਪਈ ਰਹਿੰਦੀ ਹੈ। ਤੇ ਭਾਈ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਹਮੇਸ਼ਾ ਭਟਕਦੇ ਫਿਰਦੇ ਨੇ, ਸਦਾ ਦੁੱਖ ਪਾਉਂਦੇ ਨੇ। ਭਾਈ ਰੇ ਸਦਾ ਰਹੋ ਸ਼ਰਨਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਰਹਾਉ। ਹੇ ਭਾਈ, ਸਦਾ ਗੁਰੂ ਦੀ ਸ਼ਰਨ ਟਿਕਿਆ ਰਹੋ। ਤੇ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪਏ ਰਹਿੰਦੇ ਨੇ, ਉਸ ਉੱਤੇ ਗੁਰੂ ਆਪਣੀ ਮਿਹਰ ਦੀ ਨਿਗਾਹ ਕਰਦਾ, ਵਡਿਆਈ ਬਖਸ਼ਦਾ। ਰਹਾਉ। ਪੂਰੇ ਗੁਰ ਤੇ ਆ ਪਛਾਤਾ, ਸ਼ਬਦ ਸਚੈ ਵਿਚਾਰ। ਹਿਰਦੈ ਜਗ ਜੀਵਨ ਸਦਨ ਵਸਿਆ, ਤਜ ਕਾਮ ਕ੍ਰੋਧ ਅਹੰਕਾਰਾ। ਜਿਹੜੇ ਮਨੁੱਖ ਨੇ ਗੁਰੂ ਦੇ ਰਾਹੀਂ ਆਪਣੇ ਆਤਮਿਕ ਜੀਵਨ ਨੂੰ ਪੜਚੋਲਣਾ ਸ਼ੁਰੂ ਕਰ ਦਿੱਤਾ, ਉਹ ਸ਼ਬਦ ਦੀ ਗੁਣਾ ਵਿਚਾਰ ਕਰ ਕਰਕੇ ਸੁੱਖ ਖੱਟਦਾ ਤੇ ਕਾਮ ਕ੍ਰੋਧ ਹੰਕਾਰ ਤਿਆਗਣ ਨਾਲ ਉਸ ਦੇ ਹਿਰਦੇ 'ਚ ਜਗਤ ਦਾ ਜੀਵਨ ਪ੍ਰਭੂ ਸਦਾ ਲਈ ਆ ਵਸਦਾ। ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਮ ਮੀਠਾ ਮਨੈ ਪਿਆਰਾ। ਤੇ ਬੇਅੰਤ ਪ੍ਰਭੂ ਦਾ ਨਾਮ ਉਸ ਦੇ ਹਿਰਦੇ ਚ ਆ ਵਸਣ ਕਰਕੇ ਉਹ ਪ੍ਰਭੂ ਉਸ ਨੂੰ ਹਰ ਵੇਲੇ ਅੰਗ ਸੰਗ ਦਿਸਦਾ। ਇਸ ਲਈ ਹੀ ਭਾਈ ਗੁਰੂ ਸ਼ਬਦ ਦੇ ਰਾਹੀਂ ਉਸ ਨੂੰ ਇਹ ਪਛਾਣ ਆ ਗਈ ਹੈ ਕਿ ਪਰਮਾਤਮਾ ਦਾ ਮਿਲਾਪ ਦਾ ਵਸੀਲਾ ਹਰੇਕ ਯੁੱਗ ਵਿੱਚ ਗੁਰੂ ਦੀ ਬਾਣੀ ਹੀ ਹੈ। ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਹਰ ਸਚਾਇਕ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਗਾਇਆ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਨਾਲ ਸਾਂਝ ਪਾ ਲਈ, ਜਗਤ ਵਿੱਚ ਉਸ ਦੀ ਜ਼ਿੰਦਗੀ ਕਾਮਯਾਬ ਹੋ ਗਈ ਤੇ ਪਰਮਾਤਮਾ ਦਾ ਨਾਮ ਸਵਾਦ ਚੱਖ ਕੇ ਉਸ ਦਾ ਮਨ ਸਦਾ ਲਈ ਤ੍ਰਿਪਤ ਹੋ ਜਾਂਦਾ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। ਉਸ ਦਾ ਹਿਰਦਾ ਕਮਲ ਖਿੜ ਕੇ ਪ੍ਰਭੂ ਦੇ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ। ਪਵਿੱਤਰ ਬਾਣੀ ਦੀ ਬਰਕਤ ਨਾਲ ਉਸ ਦਾ ਮਨ ਪਵਿੱਤਰ ਹੋ ਜਾਂਦਾ, ਸਰੀਰ ਪਵਿੱਤਰ ਹੋ ਜਾਂਦਾ।
ਰਾਮ ਨਾਮ ਕੀ ਗਤ ਕੋਇ ਨ ਬੂਝੈ, Gurumat ਹਿਰਦੈ ਸਮਾਈ। ਗੁਰਮੁਖ ਹੋਵੈ ਸੁਮਗ ਪਛਾਣੈ, ਹਰ ਰਸ ਰਸਨ ਰਸਾਈ। ਤੇ ਕੋਈ ਮਨੁੱਖ ਨਹੀਂ ਸਮਝ ਸਕਦਾ ਕਿ ਪਰਮਾਤਮਾ ਦੇ ਨਾਮ ਨਾਲ ਕਿੰਨੀ ਕੁ ਆਤਮਿਕ ਅਵਸਥਾ ਬਣ ਜਾਂਦੀ ਹੈ। ਇਹ ਉਹੀ ਜਾਣਦਾ ਜਿਹੜਾ ਜੁੜਿਆ। ਇਹ ਭਾਈ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ, ਉਹ ਪ੍ਰਭੂ ਦੇ ਮਿਲਾਪ ਦਾ ਰਸਤਾ ਲੱਭ ਲੈਂਦਾ। ਜਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲੈ ਸੇ ਜਨ ਸੋਹਨ, ਦਰ ਸਾਚੈ ਪਤ ਪਾਈ। ਤੇ ਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਆ ਵਸਦਾ ਭਾਈ, ਇਸ ਲਈ ਇਹੀ ਜਪ ਹੈ, ਇਹੀ ਤਪ ਹੈ। ਹੇ ਨਾਨਕ, ਜਿਹੜੇ ਮਨੁੱਖ ਪ੍ਰਭੂ ਦਾ ਨਾਮ ਹਿਰਦੇ 'ਚ ਵਸਾਈ ਰੱਖਦੇ ਨੇ, ਭਾਈ ਉਹ ਸੋਹਣੇ ਜੀਵਨ ਵਾਲੇ ਹੋ ਜਾਂਦੇ ਨੇ, ਭਾਵ ਕਿ ਉਹਨਾਂ ਦਾ ਜੀਵਨ ਸੋਹਣਾ ਹੋ ਜਾਂਦਾ ਕਿਉਂਕਿ ਪ੍ਰਭੂ ਦੇ ਨਾਮ ਦੇ ਵਿੱਚ ਉਹ ਜੁੜੇ। ਨਾਨਕ ਨਾਮ ਸੰਭਾਲੈ ਸੇ ਜਨ ਜੋਹਨ, ਦਰ ਸਾਚੈ ਪਤ ਪਾਏ। ਸੱਚੇ ਦਰ ਤੇ ਉਹ ਹਮੇਸ਼ਾ ਇੱਜ਼ਤ ਖੱਟਦੇ ਰਹਿੰਦੇ ਨੇ। ਦਰ ਤੇ ਬਹਿ ਕੇ ਉਹਨਾਂ ਦਾ ਜੀਵਨ ਹੈ ਉਹ ਬੜਾ ਸੋਹਣਾ ਬਣ ਜਾਂਦਾ। ਇਸ ਲਈ ਮਹਾਰਾਜ ਕਹਿਣ ਲੱਗੇ ਨਾਮ ਦੀ ਬਰਕਤ ਨਾਲ ਸੋਹਣੇ ਜੀਵਨ ਵਾਲੇ ਨੇ। ਸੋਰਠ ਮਹਿਲਾ ਤੀਜਾ, ਦੋ ਤੁਕੇ। ਸਤਿਗੁਰ ਮਿਲਿਆ ਉਲਟੀ ਪਈ ਭਾਈ, ਜੀਵਤ ਮਰੈ ਤਾਂ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਹੇ ਭਾਈ, ਜੇ ਗੁਰੂ ਮਿਲ ਪਏ ਤਾਂ ਮਨੁੱਖ ਆਤਮਿਕ ਜੀਵਨ ਦੀ ਸਮਝ ਹਾਸਲ ਕਰ ਲੈਂਦਾ। ਹੇ ਭਾਈ, ਜਿਸ ਮਨੁੱਖ ਦੀ ਆਤਮਾ ਨੂੰ ਗੁਰੂ ਪਰਮਾਤਮਾ 'ਚ ਮਿਲਾ ਦਿੰਦਾ, ਉਹ ਅਸਲ ਸਿੱਖ ਬਣ ਜਾਂਦਾ। ਮਨ ਰੇ ਹਰ ਹਰ ਸੇਤੀ ਲਿਵ ਲਾਏ, ਮਨ ਹਰ ਜਪ ਮਿੱਠਾ ਲਾਗੈ ਭਾਈ। ਗੁਰਮੁਖ ਪਾਏ ਹਰ ਥਾਇ ਰਹਾਉ। ਹੇ ਮਨ, ਸਦਾ ਪਰਮਾਤਮਾ ਨੂੰ ਸੁਰਤ ਜੋੜੀ ਰੱਖ। ਹੇ ਮੇਰੇ ਮਨ, ਮੁੜ ਮੁੜ ਜਪ ਜਪ ਕੇ ਪਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ। ਰਹਾਉ। ਬਿਨ ਗੁਰ ਪ੍ਰੀਤ ਨ ਉਪਜੈ ਪਾਏ, ਮਨਮੁਖ ਦੂਜੈ ਬਾਏ। ਤੂੰ ਕੁੱਟੈ ਮਨਮੁਖ ਕਰਮ ਕਰੈ ਪਾਏ, ਪੱਲੇ ਕਿਛੂ ਨਾ ਪਾਏ। ਹੇ ਭਾਈ, ਗੁਰੂ ਤੋਂ ਬਿਨਾਂ ਮਨੁੱਖ ਦਾ ਪ੍ਰਭੂ ਵਿੱਚ ਪਿਆਰ ਨਹੀਂ ਪੈਂਦਾ ਤੇ ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਤੇ ਪਿਆਰ ਟਿਕਿਆ ਰਹਿੰਦਾ। ਤੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਜੋ ਵੀ ਧਾਰਮਿਕ ਕਰਮ ਕਰਦੇ ਹੋ, ਸਮਝ ਲਓ ਤੂੰ ਹੀ ਕੁੱਟਦੇ ਨੇ, ਪਾ ਕੇ ਦਾਣਾ ਨਹੀਂ, ਛਿਲਕਾ ਕੁੱਟਦੇ ਰਹਿੰਦੇ ਨੇ। ਗੁਰ ਮਿਲਿਆ ਨਾਮ ਮਨ ਰਵਿਆ ਬਾਈ, ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵੈ ਪਾਈ। ਗੁਰ ਕੈ ਹੇਤ ਅਪਾਰ। ਹੇ ਭਾਈ, ਜੋ ਮਨੁੱਖ ਗੁਰੂ ਨੂੰ ਮਿਲ ਪਏ ਤਾਂ ਪਰਮਾਤਮਾ ਦਾ ਨਾਮ ਉਸ ਦੇ ਮਨ ਸਦਾ ਵਸਿਆ ਰਹਿੰਦਾ ਹੈ। ਭਾਈ, ਗੁਰੂ ਦੇ ਬਖਸ਼ੇ ਅਟੁੱਟ ਪਿਆਰ ਦੀ ਬਰਕਤ ਨਾਲ ਸਦਾ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ।
ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਇ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸ਼ਬਦੀ ਮੇਲਾਇ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਦੱਸੀ ਸੇਵਾ ਵਿੱਚ ਚਿੱਤ ਜੋੜਦਾ, ਉਸ ਦਾ ਜਗਤ ਵਿੱਚ ਆਉਣਾ ਸਫਲ ਹੋ ਜਾਂਦਾ। ਹੇ ਨਾਨਕ, ਗੁਰੂ ਦੀ ਰਾਹੀਂ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਂਦਾ ਤੇ ਗੁਰੂ ਦੀ ਸ਼ਬਦ ਦੀ ਬਰਕਤ ਦੇ ਨਾਲ ਉਹ ਪ੍ਰਭੂ ਨਾਲ ਉਹਨਾਂ ਦਾ ਮਿਲਾਪ ਫਿਰ ਬਣਿਆ ਰਹਿੰਦਾ, ਭਾਵ ਕਿ ਪ੍ਰਭੂ ਨਾਲ ਜੁੜੇ ਰਹਿੰਦੇ ਨੇ। ਸੋਰਠ ਮਹਿਲਾ ਤੀਜਾ ਘਰ ਪਹਿਲਾ। ਤੇਹੀ ਗੁਣੀ ਤ੍ਰਿਭੁਵਨ ਵਿਆਪਿਆ, ਭਾਈ ਗੁਰਮੁਖ ਬੂਝ ਬੁਝਾਏ। ਰਾਮ ਨਾਮ ਲਗ ਛੂਟ ਛੁੱਟੀਐ ਭਾਈ, ਪੂਛੋ ਗਿਆਨੀਆਂ ਜਾਏ। ਹੇ ਭਾਈ, ਸਾਰਾ ਜਗਤ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਫਸਿਆ ਹੈ, ਗੁਰੂ ਕੋਲ ਹੀ ਮੱਤ ਮਿਲਦੀ ਹੈ। ਭਾਈ, ਪਰਮਾਤਮਾ ਦੇ ਨਾਮ 'ਚ ਲੱਗਿਆ ਹੀ ਇਹਨਾਂ ਤਿੰਨਾਂ ਗੁਣਾਂ ਦੀ ਪਕੜ ਤੋਂ ਬਚੀਦਾ। ਮਨ ਰੇ ਤ੍ਰੈ ਗੁਣ ਛੋੜ ਚੌਥੈ ਚਿਤ ਲਾਇ, ਹਰ ਜਿਉ ਤੇਰੈ ਮਨ ਵਸੈ ਭਾਈ, ਸਦਾ ਹਰ ਕੇ ਗੁਣ ਗਾਏ। ਰਹਾਉ। ਹੇ ਮੇਰੇ ਮਨ, ਮਾਇਆ ਤਿੰਨਾਂ ਗੁਣਾਂ ਦੇ ਪ੍ਰਭਾਵ ਨੂੰ ਛੱਡ ਕੇ ਸਹਿਜ ਅਵਸਥਾ ਟਿਕਿਆ ਰਹਿ। ਹੇ ਭਾਈ, ਪਰਮਾਤਮਾ ਤੇਰੇ ਮਨ ਵਿੱਚ ਹੀ ਵਸਦਾ, ਸਦਾ ਪਰਮਾਤਮਾ ਸਿਫਤ ਸਲਾਹ ਦੇ ਗੀਤ ਗਾਇਆ ਕਰ। ਨਾਮੈ ਤੇ ਸਭ ਉਪਜੇ ਭਾਈ, ਨਾਇ ਵਿਸਰਿਆ ਮਰ ਜਾਏ। ਅਗਿਆਨੀ ਜਗਤ ਅੰਧਾ ਹੈ ਭਾਈ, ਸੂਤੇ ਗਏ ਮੁਹਾਏ। ਹੇ ਭਾਈ, ਪਰਮਾਤਮਾ ਦੇ ਨਾਮ ਜੁੜ ਕੇ ਸਾਰੇ ਜੀਵ ਆਤਮਿਕ ਜੀਵਨ ਜਿਉ ਸਕਦੇ ਨੇ ਤੇ ਆਤਮਿਕ ਜੀਵਨ ਸਮਝ ਤੋਂ ਸੱਖਣਾ ਜਗਤ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੀ ਰਹਿੰਦਾ ਹੈ। ਗੁਰਮੁਖ ਜਾਗੇ ਸੇ ਉਬਰੇ ਭਾਈ, ਭਵਜਲ ਪਾਰ ਉਤਾਰ। ਜਗ ਮੈਂ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਮਾਇਆ ਦੀ ਮੋਹ ਦੀ ਨੀਂਦ ਤੋਂ ਜਾਗ ਪੈਂਦੇ, ਉਹ ਸੰਸਾਰ ਡੁੱਬਣੋਂ ਬਚ ਜਾਂਦੇ ਨੇ। ਭਾਈ, ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਆਪਣੇ ਹਿਰਦੇ 'ਚ ਪਰਮਾਤਮਾ ਦਾ ਨਾਮ ਸਾਂਭ ਕੇ ਰੱਖਦਾ। ਗੁਰ ਸ਼ਰਨਾਈ ਉਬਰੇ ਭਾਈ, RAM ਨਾਮ ਲਿਵ ਲਾਏ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ, ਜਿਤ ਲਗ ਪਾਰ ਜਨਮ ਪਾਏ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਸੁਰਤ ਜੋੜ ਕੇ ਮਨੁੱਖ ਸੰਸਾਰ ਸਮੁੰਦਰ ਡੁੱਬਣੋਂ ਬਚ ਜਾਂਦਾ। ਇਸ ਲਈ ਹੇ ਨਾਨਕ ਆਖ, ਹੇ ਭਾਈ, ਪਰਮਾਤਮਾ ਦਾ ਨਾਮ ਹੀ ਜਹਾਜ਼ ਹੈ, ਨਾਮ ਹੀ ਤੁਲਾ ਹੈ ਤੇ ਨਾਮ ਜਹਾਜ਼ 'ਚ ਚੜ੍ਹ ਕੇ ਮਨੁੱਖ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ। ਸੋਰਠ ਮਹਿਲਾ ਤੀਜਾ ਘਰ ਪਹਿਲਾ।
ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਹੇ ਭਾਈ, ਜਗਤ ਵਿੱਚ ਗੁਰੂ ਹੀ ਸੁੱਖਾਂ ਦਾ ਸਮੁੰਦਰ ਹੈ, ਜਿੱਥੇ ਸੁੱਖ ਮਿਲਦਾ, ਤੇ ਬਾਕੀ ਸੰਸਾਰ ਹਉਮੈ ਦੇ ਵਿੱਚ ਦੁਖੀ ਹੈ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਸਤਿਗੁਰ ਸੇਵੈ ਤਾ ਸੁਖ ਪਾਵੈ, ਨਾਹਿ ਤਾ ਜਾਹੇਗਾ ਜਨਮ ਗਵਾਏ। ਰਹਾਉ। ਹੇ ਬੰਦੇ, ਗੁਰੂ ਦੀ ਸ਼ਰਨ ਪਾਓ ਤੇ ਆਤਮਿਕ ਆਨੰਦ ਮਾਣ। ਜੇ ਗੁਰੂ ਦੱਸੀ ਸੇਵਾ ਕਰੇਗਾ ਤਾਂ ਹਮੇਸ਼ਾ ਸੁੱਖ ਖੱਟਦਾ ਰਹੇਗਾ। ਰਹਾਉ। ਤ੍ਰੈ ਗੁਣ ਤਾਤ ਬਹੁ ਕਰਮ ਕਮਾਵੈ, ਹਰ ਸਾਧ ਨ ਆਇਆ। ਸੰਧਿਆ ਤਰਪਣ ਕਰੈ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਤਿੰਨੇ ਵੇਲੇ ਸੰਧਿਆ ਪਾਠ ਕਰਦੇ ਹਨ, ਪਿਤਰਾ ਦੇਵਤਿਆਂ ਨੂੰ ਜਲ ਅਰਪਣ ਕਰਦੇ ਹਨ, ਗਾਇਤਰੀ ਮੰਦਰ ਦਾ ਪਾਠ ਕਰਦੇ ਹਨ, ਮਰਜ਼ ਕਲੈਵੇਂ ਸੂਝ ਨਹੀਂ ਮਿਲਦੀ। ਸਤਿਗੁਰ ਸੇਵੇ ਸੋ ਵਡ ਭਾਗੀ, ਜਿਸਨੂੰ ਆਪ ਮਿਲਾਏ। ਹਰ ਰਸ ਪੀ ਜਨ ਸਦਾ ਤ੍ਰਿਪਤਾ, ਸੇ ਵਿੱਚੋਂ ਆਪ ਗਵਾਏ। ਹੇ ਭਾਈ, ਮਨੁੱਖ ਭਾਗਾਂ ਵਾਲੇ ਨੇ ਜੋ ਗੁਰੂ ਦੱਸੀ ਸੇਵਾ ਕਰਦੇ ਨੇ, ਹਰੀ ਰਸ ਪੀ ਕੇ ਉਹ ਅੰਦਰੋਂ ਰੱਜੇ ਰਹਿੰਦੇ ਨੇ। ਇਹ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨ ਪਾਏ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ, ਕਰ ਅੰਦਰ ਸਚ ਪਾਏ। ਹੇ ਭਾਈ, ਇਸ ਸੰਸਾਰ ਮਾਇਆ ਵਿੱਚ ਅੰਨ੍ਹਾ ਤੇ ਅੰਨ੍ਹਿਆਂ ਵਾਲੇ ਹੀ ਕੰਮ ਕਰਦਾ ਹੈ। ਨਾਨਕ, ਜਿਸ ਨੂੰ ਗੁਰੂ ਮਿਲ ਪਏ ਤੇ ਪਰਮਾਤਮਾ ਨੂੰ ਅੱਖਾਂ ਨਾਲ ਵੇਖ ਲੈਂਦਾ। ਸੋਰਠ ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪੁਰਮਾਏ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇ ਮੁਜਾਈ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸੰਸਾਰ ਨੂੰ ਬਹੁਤਾ ਦੁੱਖ ਚੰਬੜਿਆ ਰਹਿੰਦਾ, ਸਦਾ ਦੁਖੀ ਰਹਿੰਦਾ। ਇਸ ਲਈ ਪ੍ਰਭੂ, ਅਸੀਂ ਜੀਵ ਤੇਰੇ ਦਰ ਤੇ ਮੰਗਤੇ ਹਾਂ, ਤੂੰ ਸਾਨੂੰ ਦਾਤਾਂ ਦੇਣ ਵਾਲਾ। ਹਜੀਓ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਰਹਾਉ। ਹੇ ਪ੍ਰਭੂ ਜੀ, ਮੇਰੇ ਤੇ ਮਿਹਰ ਕਰ, ਤੇਰੇ ਨਾਮ ਦੀ ਦਾਤ ਦੇਣ ਵਾਲਾ ਗੁਰੂ ਮੈਨੂੰ ਮਿਲਾ। ਮਨਸਾ ਮਾਰ ਦੁਬਿਧਾ ਸਹਿ ਸਮਾਣੀ, ਪਾਇਆ ਨਾਮ ਅਬਾਰਾ। ਹਰ ਰਸ ਚਾਖ ਮਨ ਨਿਰਮਲ ਹੋਵਾ, ਕਿਲ ਮਿਖ ਕਾਟਨ ਹਾਰਾ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੀ ਦੁਬਿਧਾ ਮੁੱਕ ਜਾਂਦੀ, ਨਾਮ 'ਚ ਜੁੜ ਜਾਂਦਾ ਹੈ। ਹਰੀ ਨਾਮ ਨੂੰ ਚੱਖ ਕੇ ਉਹਦਾ ਮਨ ਨਿਰਮਲ ਹੋ ਜਾਂਦਾ। ਸ਼ਬਦ ਮਰੋ ਫਿਰ ਜੀਵ ਹੋ ਸਦ ਹੀ, ਤਾ ਫਿਰ ਮਰਨ ਨ ਹੋਏ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਹੇ ਭਾਈ, ਗੁਰੂ ਦੇ ਸ਼ਬਦ ਜੁੜ ਕੇ ਵਿਕਾਰਾਂ ਵੱਲੋਂ ਅਛੋਹ ਹੋ ਜਾਓ, ਫਿਰ ਮੌਤ ਨੇੜੇ ਨਹੀਂ ਆਏਗੀ। ਤੇ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਨਾਮ ਪ੍ਰਾਪਤ ਕਰ ਲੈਂਦਾ ਹੈ, ਉਹਨੂੰ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਮਿੱਠਾ ਲੱਗਦਾ।
ਦਾਤੈ ਦਾਤ ਰੱਖੀ ਹੱਥ ਆਪਣੈ, ਜਿਸ ਪਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੈ ਸੇਈ। ਹੇ ਭਾਈ, ਦਾਤਾਰ ਨੇ ਨਾਮ ਦੀ ਦਾਤ ਆਪਣੇ ਹੱਥ 'ਚ ਰੱਖੀ, ਜਿਸ ਨੂੰ ਚਾਹੁੰਦਾ ਉਸ ਨੂੰ ਦਿੰਦਾ। ਹੇ ਨਾਨਕ, ਜਿਹੜੇ ਮਨੁੱਖ ਪ੍ਰਭੂ ਦੇ ਨਾਮ 'ਚ ਰੰਗੇ ਰਹਿੰਦੇ ਨੇ, ਉਹ ਸਦਾ ਸੁੱਖ ਮਾਣਦੇ ਰਹਿੰਦੇ ਨੇ। ਸੋਰਠ ਮਹਿਲਾ ਤੀਜਾ। ਸਤਿਗੁਰ ਸੇਵੇ ਤਾ ਸਹਿ ਤੁਨ ਉਪਜੈ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਹੇ ਭਾਈ, ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਹਦੇ ਅੰਦਰ ਆਤਮਿਕ ਡੋਲਤਾ ਦੀ ਰੋਜ਼ ਚੱਲ ਪੈਂਦੀ ਹੈ। ਸਦਾ ਕਾਇਮ ਰਹਿਣ ਵਾਲਾ ਨਾਮ ਮਨੁੱਖ ਦੇ ਮਨ 'ਚ ਫਿਰ ਆ ਵਸਦਾ। ਬਿਨ ਸਤਿਗੁਰ ਸਭ ਜਗ ਬਉਰਾਨਾ, ਮਨਮੁਖ ਅੰਧਾ ਸ਼ਬਦ ਨਾ ਜਾਣੈ, ਝੂਠੈ ਭਰਮ ਭੁਲਾਨਾ। ਰਹਾਉ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸਾਰਾ ਸੰਸਾਰ ਝੱਲਾ ਹੋਇਆ ਫਿਰਦਾ ਤੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਦੇ ਵਿੱਚ ਅੰਨ੍ਹਾ ਹੈ, ਭਰਮ ਦੇ ਵਿੱਚ ਪਿਆ। ਰਹਾਉ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਜਨਮ ਮਰਨ ਸਿਰ ਊਪਰ ਊਭਉ, ਗਰਭ ਜੋਨ ਦੁਖ ਪਾਏ। ਹੇ ਭਾਈ, ਮਨਮੁਖੀ ਤ੍ਰੈ ਗੁਣੀ ਮਾਇਆ ਦੀ ਭਟਕਣਾ 'ਚ ਪੈ ਕੇ ਕੁਰਾਹੇ ਪਿਆ ਰਹਿੰਦਾ, ਉਸ ਦੇ ਸਿਰ ਤੇ ਜਨਮ ਮਰਨ ਦਾ ਗੇੜ ਹਮੇਸ਼ਾ ਟਿਕਿਆ ਰਹਿੰਦਾ। ਤ੍ਰੈ ਗੁਣ ਵਰਤੈ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਏ। ਗੁਰਮੁਖ ਹੋਵੈ ਚੌਥਾ ਪਦ ਚੀਨੈ, RAM ਨਾਮ ਸੁਖ ਹੋਈ। ਹੇ ਭਾਈ, ਮਾਇਆ ਦੇ ਤਿੰਨ ਗੁਣ ਸਾਰੇ ਸੰਸਾਰ ਉੱਤੇ ਆਪਣਾ ਪ੍ਰਭਾਵ ਪਾਈ ਰੱਖਦੇ ਨੇ ਤੇ ਇਹਨਾਂ ਪ੍ਰਭਾਵਾਂ ਦੇ ਵਿੱਚ ਮਨੁੱਖ ਹਉਮੈ 'ਚ ਫਸ ਕੇ ਇੱਜ਼ਤ ਗਵਾ ਲੈਂਦਾ। ਜੇ ਗੁਰਮੁਖ ਜਨ ਹੋਵੇ, ਸਹਿਜ ਅਵਸਥਾ ਨੂੰ ਪਛਾਣ ਲਵੇ, ਸੁੱਖ ਖੱਟ ਲੈਂਦਾ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਨਾਨਕ RAM ਨਾਮ ਨਿਸਤਾਰਾ, ਸ਼ਬਦੇ ਹਉਮੈ ਖੋਏ। ਸਤਿਗੁਰੂ ਕਹਿਣ ਲੱਗੇ, ਭਾਈ ਹੇ ਪ੍ਰਭੂ, ਮਾਇਆ ਦੇ ਤਿੰਨੇ ਗੁਣ ਤੇਰੇ ਹੀ ਬਣਾਏ ਨੇ, ਤੂੰ ਆਪ ਹੀ ਪੈਦਾ ਕਰਨ ਵਾਲਾ। ਹੇ ਨਾਨਕ ਆਖੇ ਭਾਈ, ਪਰਮਾਤਮਾ ਦੇ ਨਾਮ ਜੁੜਿਆ ਮਾਇਆ ਤਿੰਨਾਂ ਗੁਣਾਂ ਤੋਂ ਪੂਰੀ ਖਲਾਸੀ ਹੋ ਜਾਂਦੀ ਹੈ। ਭਾਵ ਕਿ ਸ਼ਬਦ ਜੁੜਿਆ ਮਨੁੱਖ ਮੁਕਤ ਹੋ ਜਾਂਦਾ। ਸੋਰਠ ਮਹਿਲਾ ਚੌਥਾ ਘਰ ਪਹਿਲਾ। Ek Onkar ਸਤਿਗੁਰ ਪ੍ਰਸਾਦ। ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹੁ। ਵਣਜਾਰਾ ਜਗਾਵ ਹੈ ਪਿਆਰਾ, ਆਪੇ ਸਾਚਾ ਸ਼ਾਹ। ਹੇ ਭਾਈ, ਪ੍ਰਭੂ ਆਪ ਹੀ ਹਰ ਥਾਂ ਮੌਜੂਦ ਹੈ, ਆਪ ਹੀ ਨਿਰਲੇਪ ਹੈ। ਜਗਤ ਵਣਜਾਰਾ ਪ੍ਰਭੂ ਆਪ ਹੀ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਆਪ ਹੀ ਸ਼ਾਹੂਕਾਰ ਹੈ, ਆਪ ਹੀ ਵਣਜ ਦੇਣ ਵਾਲਾ।
ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹ। ਹੇ ਭਾਈ, ਪ੍ਰਭੂ ਆਪ ਹੀ ਵਣਜ, ਆਪ ਹੀ ਵਪਾਰ ਕਰਨ ਵਾਲਾ, ਆਪ ਹੀ ਇੱਥੇ ਰਹਿਣ ਵਾਲਾ। ਜਪ ਮਨ ਹਰ ਹਰ ਨਾਮ ਸਲਾ, ਇਹ ਮਨ ਸਦਾ ਪ੍ਰਭੂ ਨੂੰ ਜਪਦਾ ਰਹਿ। ਗੁਰ ਕਿਰਪਾ ਤੇ ਪਾਈਐ ਪਿਆਰਾ, ਅੰਮ੍ਰਿਤ ਗਾਮਿ ਥਾ ਰਹਾਉ। ਹੇ ਭਾਈ, ਗੁਰੂ ਦੀ ਮਿਹਰ ਨਾਲ ਹੀ ਪਿਆਰਾ ਪ੍ਰਭੂ ਮਿਲ ਸਕਦਾ। ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾ। ਆਪੇ ਉਜੜ ਪਾਇਂਦਾ ਪਿਆਰਾ, ਆ ਵੇਖਾ ਲੇਰਾ। ਹੇ ਭਾਈ, ਪ੍ਰਭੂ ਆਪ ਹੀ ਜੀਵਾਂ ਦੀ ਅਰਦਾਸਾਂ ਸੁਣ ਕੇ ਸੰਭਾਲ ਕਰਦਾ। ਪਿਆਰਾ ਪ੍ਰਭੂ ਆਪ ਹੀ ਜੀਵਾਂ ਨੂੰ ਕੁਰਾਹੇ ਪਾਉਂਦਾ। ਆਪੇ ਹੀ ਸਮਾਵ ਹੈ ਪਿਆਰਾ, ਆਪੇ ਬੇਪਰਵਾਹ। ਪ੍ਰਭੂ ਆਪ ਹੀ ਆਪ ਹੈ, ਆਪ ਬੇਪਰਵਾਹ, ਕਿਸੇ ਦੀ ਮੁਹਤਾਜੀ ਨਹੀਂ ਕਰਦਾ। ਆਪੇ ਆਪ ਉਪਾਇਂਦਾ ਪਿਆਰਾ, ਸਿਰ ਆਪੇ ਦੰਦੜੈ ਲਾ। ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾ। ਹੇ ਭਾਈ, ਪ੍ਰਭੂ ਆਪ ਹੀ ਸਭ ਜੀਵਾਂ ਨੂੰ ਪੈਦਾ ਕਰਦਾ, ਆਪ ਹੀ ਹਰੇਕ ਜੀਵਾਂ ਨੂੰ ਮਾਇਆ ਦੇ ਆਹਰ ਵਿੱਚ ਲਾਈ ਰੱਖਦਾ। ਪ੍ਰਭੂ ਆਪ ਹੀ ਜੀਵਾਂ ਦੀ ਬਣਤਰ ਬਣਾਉਂਦਾ, ਆਪ ਹੀ ਮਾਰਦਾ ਹੈ। ਆਪੇ ਪਤਨ ਪਾਤਨੀ ਪਿਆਰਾ, ਆਪੇ ਪਾਰ ਲੰਘਾਹੁ। ਪ੍ਰਭੂ ਆਪ ਹੀ ਸੰਸਾਰ ਨਦੀ ਉੱਤੇ ਪੱਤਣ, ਆਪ ਹੀ ਮਲਾਹ। ਆਪੇ ਸਾਗਰ ਬੋਹਿਤਾ ਪਿਆਰਾ, ਗੁਰ ਖੇਵਟ ਆਪ ਚਲਾਹ। ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸ਼ਾਹ। ਹੇ ਭਾਈ, ਪ੍ਰਭੂ ਆਪ ਹੀ ਸੰਸਾਰ ਸਮੁੰਦਰ ਹੈ, ਆਪ ਹੀ ਜਹਾਜ਼, ਆਪ ਹੀ ਗੁਰੂ ਮਲਾਕ ਹੋ ਕੇ ਜਹਾਜ਼ ਨੂੰ ਚਲਾਉਂਦਾ। ਪ੍ਰਭੂ ਆਪ ਹੀ ਜਹਾਜ਼ ਵਿੱਚ ਚੜ੍ਹ ਕੇ ਪਾਰ ਲੰਘਾਉਂਦਾ, ਆਪ ਹੀ ਕੌਤਕ ਕਰਨ ਵਾਲਾ। ਆਪੇ ਆਪ ਦਿਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾ। ਹੇ ਨਾਨਕ, ਆਖ ਪ੍ਰਭੂ ਆਪ ਹੀ ਸਦਾ ਦਇਆ ਦਾ ਸੋਮਾ, ਆਪ ਹੀ ਬਖਸ਼ਿਸ਼ ਕਰਨ ਵਾਲਾ ਹੈ। ਆਪੇ ਹੀ ਚੜ੍ਹ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸ਼ਾਹ। ਆਪੇ ਆਪ ਦਿਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।